ਰਾਹੀਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਨੂੰ ਸਭ ਤੋਂ ਪਹਿਲਾਂ ਸੰਪੂਰਨਤਾ ਦੇ ਨੇੜੇ ਲਿਜਾ ਕੇ ਅੱਜ ਉਹਨਾਂ ਸਾਰੇ ਮੈਂਬਰ ਸਾਹਿਬਾਨ ਦੇ ਦਰਸ਼ਨ ਕਰਵਾਏ ਨੇ, ਜਿਨ੍ਹਾਂ ਨੇ ਇੱਕ ਇੱਕ ਕਾਪੀ ਭਰ ਕੇ ਉਹ ਆਪ ਡੈਲੀਗੇਟ ਬਣੇ ਨੇ। ਸੋ ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰੀ ਤੁਹਾਡੀ ਟੀਮ ਦਾ, ਸਾਰੇ ਆਗੂ ਵਰਕਰ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ। ਵੀਰੋ, ਤੁਸੀਂ ਸਾਰੇ shiromani akali dal ਦੇ ਔਰ ਪੰਥ ਦਰਦੀ ਲੋਕ ਬੈਠੇ ਹੋ। ਅੱਜ ਅਸੀਂ ਕਿਸ ਹਾਲਾਤ ਚੋਂ ਅੱਜ ਗੁਜ਼ਰ ਰਿਹਾ ਪੰਜਾਬ ਔਰ ਪੰਥ, ਔਰ ਸਾਡੀ ਉਹ ਜਮਾਤ ਜਿਸ ਨੇ ਪੰਥ ਔਰ ਪੰਜਾਬ ਦੀ ਰਹਿਨੁਮਾਈ ਕਰਨੀ ਸੀ, ਉਹ ਕਿਹੜੇ ਪਾਸੇ ਨੂੰ ਤੁਰ ਗਈ, ਉਹਦੇ ਲਈ ਚਰਚਾ ਕਰਨ ਲਈ ਆਪਾਂ ਇੱਥੇ ਇਕੱਤਰ ਹੋਏ ਹਾਂ। ਅੱਜ ਜੋ ਸਾਡੀਆਂ ਸੰਸਥਾਵਾਂ ਦਾ ਹਾਲ ਕੀਤਾ ਸਾਡੀ shiromani akali dal ਦੀ ਕਾਬਜ਼ ਜਮਾਤ ਨੇ ਔਰ ਸਾਡੀ SGPC ਨੇ, ਉਹਦੇ ਤੇ ਜਦੋਂ ਕਈ ਵਾਰੀ ਇਕੱਲੇ ਬੈਠ ਕੇ ਸੋਚਦੇ ਹਾਂ ਜਾਂ ਚਰਚਾ ਕਰਦੇ ਹਾਂ ਤਾਂ ਮਨ ਭਰ ਆਉਂਦਾ ਕਿ ਕਿਵੇਂ ਅਕਾਲ ਤਖਤ ਸਾਹਿਬ ਔਰ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ ਜਿਹੜੇ ਸਰਵਉੱਚ ਸੰਸਥਾਵਾਂ ਨੇ ਉਹਨਾਂ ਦਾ ਹਾਲ ਕੀਤਾ ਇਹਨਾਂ ਨੇ। ਕਿਸ ਤਰ੍ਹਾਂ ਸਾਡੀ ਉਹ ਪਾਰਟੀ ਜਿਹੜੀ ਕੁਰਬਾਨੀ, ਤਿਆਗ ਔਰ ਸੇਵਾ ਤੇ ਖੜੀ ਸੀ, ਜਿਹਦੀ ਲੋਕ ਪੂਜਾ ਕਰਿਆ ਕਰਦੇ ਸੀ, ਉਹ ਪਾਰਟੀ ਕਿਸ ਤਰ੍ਹਾਂ ਦੇ ਏਜੰਡੇ ਤੇ ਔਰ ਕਿਸ ਤਰ੍ਹਾਂ ਦੇ ਲੋਕਾਂ ਦੇ ਹੱਥਾਂ ਚਲੀ ਗਈ। ਬੜਾ ਮਨ ਭਰਦਾ ਔਰ ਤੁਸੀਂ ਵੀ ਸਾਰਾ ਉਹ ਦਰਦ ਲੈ ਕੇ ਇੱਥੇ ਇਕੱਤਰ ਹੋਏ ਹੋ। ਅੱਜ ਇੱਕ ਮੌਕਾ ਆਇਆ ਹੈ ਕੌਮ ਕੋਲੇ ਔਰ ਪੰਜਾਬ ਕੋਲੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ, ਕਿ ਅਸੀਂ ਇੱਕ ਮੁੱਠ ਹੋ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਪੰਜਾਬ ਨੂੰ, ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਔਰ ਪੰਜਾਬ ਨੂੰ ਦਈਏ। ਇਸ ਭਾਵਨਾ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤੇ ਸੀ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਕੌਮ ਔਰ ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਔਰ ਨਵੀਂ ਭਰਤੀ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦਿੱਤੀ ਜਾਵੇ। ਅਸੀਂ ਤੁਹਾਡੇ ਸਾਰੇ ਨੁਮਾਇੰਦਾ ਆਗੂ ਵਰਕਰਾਂ ਦੀ ਹਾਜ਼ਰੀ 'ਚ ਤੁਹਾਨੂੰ ਇਸ ਗੱਲ ਦਾ ਵਚਨ ਦਿੰਦੇ ਹਾਂ ਕਿ ਅਸੀਂ ਤੁਹਾਨੂੰ ਪੰਥ ਪ੍ਰਵਾਨਿਤ ਲੀਡਰਸ਼ਿਪ ਦਵਾਂਗੇ। ਇਸ ਗੱਲ ਦਾ ਵਾਅਦਾ ਤੁਹਾਡੇ ਨਾਲ।
ਸਾਡਾ ਪੰਜਾਂ ਚਾਰਾਂ ਸੱਜਣਾਂ ਦਾ ਕਿਸੇ ਦਾ ਕੋਈ ਮਨੋਰਥ ਨਹੀਂ ਹੈ। ਅਸੀਂ ਉਹ ਲੀਡਰ ਦੇਵਾਂਗੇ ਜਿਹਨੂੰ ਕੌਮ ਔਰ ਪੰਜਾਬ ਮਾਣ ਨਾਲ ਸਵੀਕਾਰ ਵੀ ਕਰੂਗੀ, ਜਿਹਦੇ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਦੀ ਸਮਰਪਿਤ ਭਾਵਨਾ ਹੋਊਗੀ। ਉਹਦਾ ਕੋਈ ਨਿੱਜ, ਉਹਦਾ ਕੋਈ ਸਵਾਰਥ ਔਰ ਉਹ ਪਦਾਰਥਾਂ ਮਗਰ ਭੱਜਣ ਵਾਲੇ ਨਹੀਂ ਹੋਣਗੇ। ਅੱਜ akali dal ਦੀ ਲੀਡਰਸ਼ਿਪ ਤੇ ਜਦੋਂ ਆਪਾਂ ਚਰਚਾ ਕਰਦੇ ਹਾਂ ਤਾਂ ਕੋਈ ਐਸਾ ਬੰਦਾ ਉਸ ਪਾਸਿਓਂ ਨਜ਼ਰ ਨਹੀਂ ਆਉਂਦਾ ਜਿਹਨੇ, ਜਿਵੇਂ ਹਰਿੰਦਰ ਜੀ ਜ਼ਿਕਰ ਕਰਕੇ ਗਏ ਸੀ ਕਿ ਉਹਨਾਂ ਸਾਰੇ ਮਾੜਿਆਂ ਕੰਮਾਂ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਨਾ ਹੋਵੇ, ਜਿਨ੍ਹਾਂ ਤੇ ਲੋਕਾਂ ਨੂੰ ਸ਼ਰਮਸਾਰ ਹੋਣਾ ਪਿਆ, ਅਕਾਲੀ ਜਥੇਦਾਰਾਂ ਨੂੰ, ਟਕਸਾਲੀਆਂ ਨੂੰ, ਪੰਥਕ ਦਰਦੀ ਲੋਕਾਂ ਨੂੰ। ਇਸ ਕਰਕੇ ਉਹ ਲੋਕ ਜਿਹੜੇ ਕੁਰਬਾਨੀ ਔਰ ਤਿਆਗ ਨੂੰ ਸਮਰਪਿਤ ਹੋਣ, ਉਹ ਲੀਡਰਸ਼ਿਪ ਤੁਹਾਨੂੰ ਦੇਵਾਂਗੇ। ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਔਰ ਦੂਸਰੀ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਵੀਰੋ ਕਿ ਅੱਜ ਜਿਹੜੀ ਪਾਰਟੀ ਰਾਜ ਕਰ ਰਹੀ ਹੈ, ਇਹ ਪਾਰਟੀ shiromani akali dal ਦੀਆਂ ਗਲਤੀਆਂ ਔਰ ਕਾਂਗਰਸ ਦੀਆਂ ਨਲਾਇਕੀਆਂ ਚੋਂ ਨਿਕਲਿਆ ਹੋਇਆ ਲੋਕਾਂ ਦਾ ਵਿਦਰੋਹ ਸੀ। ਇਹ ਕੋਈ ਪਾਰਟੀ ਨਹੀਂ ਸੀ, ਨਾ ਇਹਨਾਂ ਦੇ ਕਿਸੇ ਆਗੂ ਨੂੰ ਕੋਈ ਜਾਣਦਾ ਸੀ। ਇਹ ਉਹਨਾਂ ਦੀਆਂ ਗਲਤੀਆਂ, ਆਪ ਹੁਦਰਾਪਣ ਔਰ ਉਹਨਾਂ ਦੀਆਂ ਮਾੜੀਆਂ ਨੀਤੀਆਂ ਚੋਂ ਨਿਕਲੀ ਹੋਈ ਪਾਰਟੀ ਸੀ। ਔਰ ਅੱਜ ਉਹਦੇ ਹਾਲਾਤ ਕੀ ਨੇ? ਅੱਜ ਜੇ ਜਿਹੜੇ ਕੋਈ ਸੱਜਣ ਤੁਹਾਡੇ ਚੋਂ ਵੀ ਸੂਝਵਾਨ ਜਾਂ ਕਿਵੇਂ ਸਰਕਾਰ ਚੱਲਦੀ ਆ ਉਹਦੀ ਜਾਣ ਬੂਝ ਸੂਝ ਰੱਖਣ ਵਾਲੇ ਸੱਜਣ ਹੋਵੋਗੇ, ਤੁਹਾਡੇ 'ਚ ਵੀ ਹੋਣਗੇ, ਪਰ ਜਿਹੜੇ ਇੱਧਰ ਬੈਠੇ ਨੇ ਇਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਹੋਊਗਾ। ਕੋਈ ਡਿਪਾਰਟਮੈਂਟ ਸਰਕਾਰ ਦਾ ਐਸਾ ਨਹੀਂ ਹੈ ਜਿਹਨੂੰ ਦਿੱਲੀਓਂ ਨਹੀਂ ਚਲਾਇਆ ਜਾ ਰਿਹਾ। ਮੁੱਖ ਮੰਤਰੀ ਦੇ ਦਫ਼ਤਰ 'ਚ ਵੀ ਦਿੱਲੀ ਦੇ ਬੰਦੇ ਬੈਠੇ ਨੇ, ਹਰ ਵਜ਼ੀਰ ਨਾਲ ਦਿੱਲੀ ਦੇ ਬੰਦੇ ਬੈਠੇ ਨੇ। ਪੰਜਾਬ ਨੂੰ ਅੱਜ ਪੰਜਾਬ ਨਹੀਂ ਚਲਾ ਰਿਹਾ, ਪੰਜਾਬ ਨੂੰ ਯੂਪੀ, ਬਿਹਾਰ ਅਤੇ ਦਿੱਲੀ ਦੇ ਲੋਕ ਚਲਾ ਰਹੇ ਨੇ। ਪੰਜਾਬ ਪ੍ਰਤੀ ਸੁਹਿਰਦਤਾ, ਪੰਜਾਬ ਦੀਆਂ ਨੀਤੀਆਂ ਪੰਜਾਬ ਦੇ ਹਿੱਤਾਂ ਨੂੰ ਦੇਖ ਕੇ ਨਹੀਂ ਬਣਾਈਆਂ ਜਾ ਰਹੀਆਂ। ਉਹ ਨੀਤੀਆਂ ਕੇਜਰੀਵਾਲ ਔਰ ਉਹਨਾਂ ਦੇ ਆਕਾ ਨੂੰ ਖੁਸ਼ ਕਰਨ ਲਈ ਬਣਾਈਆਂ ਜਾ ਰਹੀਆਂ। ਇਸ ਹਾਲਾਤ 'ਚ ਅੱਜ ਪੰਜਾਬ ਖੜਾ ਹੋ ਗਿਆ ਕਿ ਜੇ ਵੀਰੋ ਅਸੀਂ ਅੱਜ ਵੀ ਨਾ ਜਾਗੇ ਤਾਂ ਇਹ ਬਹੁਤ ਦੇਰ ਹੋ ਜਾਊਗੀ ਔਰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਬਹੁਤ ਵੱਡੇ ਗੁਨਾਹਗਾਰ ਸਾਬਤ ਹੋਵਾਂਗੇ। ਤੁਸੀਂ ਘੱਟ ਨਹੀਂ ਹੋਵੋਗੇ, ਪਰ ਜਿਹੜੀ ਲੀਡਰਸ਼ਿਪ ਹੈ ਪੰਥਕ, ਉਹ ਜ਼ਰੂਰ ਗੁਨਾਹਗਾਰ ਲੋਕਾਂ ਦੀਆਂ ਨਜ਼ਰਾਂ 'ਚ ਹੋਊਗੀ। ਇਸ ਕਰਕੇ ਅੱਜ ਲੋੜ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਔਰ ਇੱਕ ਪੰਥ ਪ੍ਰਵਾਨਿਤ ਕਾਫਲਾ ਬਣਾਈਏ, ਪੰਥ ਪ੍ਰਵਾਨਿਤ ਲੀਡਰਸ਼ਿਪ ਕੌਮ ਨੂੰ ਦਈਏ, ਜਿਹੜੀ ਕੌਮ ਦੀ ਸਾਰਿਆਂ ਨੂੰ ਇਕੱਠੇ ਕਰਕੇ ਰਹਿਨੁਮਾਈ ਕਰੇ। ਔਰ ਅਸੀਂ ਤੁਹਾਨੂੰ ਇਹ ਵੀ ਵਚਨ ਦਿੰਦੇ ਹਾਂ ਕਿ ਕੋਈ ਇਕੱਲੇ ਜਿੰਨੀਆਂ ਧਿਰਾਂ ਨੇ, ਉਹ ਬਹੁਤ ਧਿਰਾਂ ਨੇ, ਪੰਥ ਅੱਜ ਬਹੁਤ ਵਿਖਰਿਆ ਪਿਆ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆਵਾਂਗੇ। ਤਾਂ ਕਿ ਲੋਕਾਂ ਦੀ ਦੁਬਿਧਾ ਖਤਮ ਹੋਵੇ ਵੋਟਾਂ ਪਾਉਣ ਵੇਲੇ ਕਿ ਯਾਰ ਬੰਦੇ ਆ ਵੀ ਚੰਗੇ ਨੇ, ਆ ਵੀ ਚੰਗੇ ਨੇ, ਕਿਹੜੇ ਦੀ ਚੋਣ ਕਰੀਏ। ਅਸੀਂ ਇੱਕ ਪਲੇਟਫਾਰਮ ਤੁਹਾਨੂੰ ਦਵਾਂਗੇ, ਪੰਥਕ ਪਲੇਟਫਾਰਮ, ਤਾਂ ਕਿ ਤੁਹਾਡੇ ਮਨ ਵਿੱਚ ਇਹ ਹੋਵੇ ਕਿ ਹੁਣ ਆਪਣੇ ਕੋਲੇ ਸੋਚ ਵਿਚਾਰ ਕਰਨ ਦੀ ਲੋੜ ਨਹੀਂ, ਚੁੱਪ ਕਰਕੇ ਸਾਰੇ ਆਪਾਂ ਇਹਨਾਂ ਮਗਰ ਲੱਗ ਜਾਈਏ। ਇਸ ਤਰ੍ਹਾਂ ਦਾ ਮਾਹੌਲ ਸਿੱਖ ਕੌਮ ਨੂੰ ਔਰ ਪੰਜਾਬ ਨੂੰ ਸਿਰਜ ਕੇ ਦੇਵਾਂਗੇ, ਤੁਹਾਨੂੰ ਇਸ ਗੱਲ ਦਾ ਭਰੋਸਾ ਦਿੰਦੇ ਹਾਂ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਹਰਿੰਦਰ ਜੀ ਜ਼ਿਕਰ ਕਰਕੇ ਗਏ ਸੀ ਕਿ ਦੇਖੋ ਲੀਡਰਸ਼ਿਪ ਬਾਰ-ਬਾਰ ਫੇਲ ਹੋ ਰਹੀ ਹੈ, ਪਰ ਸਬਕ ਅਸੀਂ ਕੋਈ ਸਿੱਖ ਨਹੀਂ ਰਹੇ। ਕਮੇਟੀ ਬਣੀ, ਮੇਰੀ ਅਗਵਾਈ 'ਚ ਬਣੀ, ਅਸੀਂ ਰਿਪੋਰਟ ਦਿੱਤੀ ਔਰ ਜੇ ਉਹ ਰਿਪੋਰਟ ਦੇਣ ਵਿੱਚ ਅਸੀਂ ਕਾਮਯਾਬ ਹੋਏ, 13 ਮੈਂਬਰ ਸੀ ਅਸੀਂ ਉਸ ਕਮੇਟੀ ਦੇ, ਪਰ ਜੇ ਸਭ ਨਾਲੋਂ ਵੱਧ ਸਾਨੂੰ ਹੌਸਲਾ ਮਿਲਿਆ ਤਾਂ ਸੱਜਣ ਜਿਹੜੇ ਅੱਜ ਇੱਧਰਲੀ ਸਟੇਜ ਤੇ ਬੈਠੇ ਨੇ, ਇਹਨਾਂ ਦੇ ਬਦੌਲਤ ਅਸੀਂ ਰਿਪੋਰਟ ਦੇ ਸਕੇ ਹਾਂ। ਮਨਪ੍ਰੀਤ ਸਿੰਘ ਇਆਲੀ ਸਾਹਿਬ, ਹਰਿੰਦਰ ਜੀ ਚੰਦੂ ਮਾਜਰਾ ਜੀ, ਵਡਾਲਾ ਸਾਹਿਬ, ਕਾਹਲੋਂ ਸਾਹਿਬ ਹੁਣ ਹੋਰ ਪਾਸੇ ਚਲੇ ਗਏ। ਇਹ ਚਾਰ ਪੰਜ ਸੱਜਣ ਸੀ ਅਸੀਂ ਜਿਨ੍ਹਾਂ ਨੇ ਰਾਏ ਕੀਤੀ ਕਿ ਆਪਾਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਕੋਈ ਖਿਲਵਾੜ ਨਹੀਂ ਕਰਨਾ, ਰਿਪੋਰਟ ਉਹੀ ਦੇਣੀ ਆ ਜਿਹੜੀ ਲੋਕ ਚਾਹੁੰਦੇ ਨੇ। ਉਹ ਰਿਪੋਰਟ ਦਿੱਤੀ, ਪੜ੍ਹ ਕੇ ਸੁਣਾਈ ਗਈ, ਕੋਈ ਅਸਰ ਨਹੀਂ। ਅਸੀਂ ਵਰਕਰਾਂ ਦੀਆਂ ਭਾਵਨਾਵਾਂ ਨਹੀਂ ਮੰਨੀਆਂ, ਅਸੀਂ ਸੰਗਤ ਦੀਆਂ ਭਾਵਨਾਵਾਂ ਨਹੀਂ ਮੰਨੀਆਂ। ਹੁਣ ਗੁਰੂ ਮਹਾਰਾਜ ਨੇ ਤਖਤ ਤੋਂ ਹੁਕਮ ਹੋਏ, ਅਸੀਂ ਉਹ ਆਦੇਸ਼ ਨਹੀਂ ਮੰਨੇ, ਫਿਰ ਅਸੀਂ ਕਿੱਥੇ ਖੜਾਂਗੇ ਜਾ ਕੇ? ਫਿਰ ਵੀ ਅਸੀਂ ਕਹੀ ਜਾਈਏ ਵੀ ਇਹ ਸਾਨੂੰ ਪੰਥ ਪ੍ਰਵਾਨ ਕਰੇ। ਅਸੀਂ ਗੁਰੂ ਦੇ ਪੰਥ ਦੀ ਨਹੀਂ ਮੰਨਣ ਨੂੰ ਤਿਆਰ, ਅਸੀਂ ਗੁਰੂ ਦਾ ਆਦੇਸ਼ ਮੰਨਣ ਨੂੰ ਤਿਆਰ ਨਹੀਂ, ਫਿਰ ਪੰਥ ਸਾਨੂੰ ਕਿਉਂ ਪ੍ਰਵਾਨ ਕਰੂਗਾ? ਇਸ ਕਰਕੇ ਵੀਰੋ ਅੱਜ ਲੋੜ ਹੈ ਕਿ ਅਸੀਂ ਸਾਰੀ ਸਮੁੱਚੀ, ਜਿਵੇਂ ਤੁਸੀਂ ਅੱਜ ਇਕੱਠੇ ਹੋਈ ਹੈ, ਸਮੁੱਚੀ ਕੌਮ ਇਕੱਠੀ ਹੋ ਰਹੀ ਹੈ, ਉਹਦੇ ਵਿੱਚ ਲੀਡਰਸ਼ਿਪ ਦਾ ਬਹੁਤ ਵੱਡਾ ਰੋਲ ਹੁੰਦਾ। ਜਿਹੜੀ ਵੀ ਲੀਡਰਸ਼ਿਪ ਇਹ ਸਾਰੀ ਪ੍ਰਕਿਰਿਆ ਚੋਂ ਨਿਕਲ ਕੇ ਆਊਗੀ, ਜਦੋਂ ਉਸ ਦੀ ਭਾਵਨਾ ਤੁਹਾਨੂੰ ਕੁਰਬਾਨੀ, ਤਿਆਗ ਔਰ ਸੇਵਾ ਵਾਲੀ ਦਿਖੂਗੀ, ਤੁਸੀਂ ਹੋਰ ਦੂਣੇ ਚੌਣੇ ਹੋ ਕੇ ਉਹਨਾਂ ਦੇ ਮਗਰ ਤੁਰੋਗੇ। ਔਰ ਮੈਂ ਇਹ ਵੀ ਸ਼ੰਕੇ ਵੀ ਅਸੀਂ ਤੁਹਾਡੇ ਕਲੀਅਰ ਕਰਨੇ ਚਾਹੁੰਦੇ ਹਾਂ, ਜਿੱਥੇ ਬੜੇ ਕਿਸਮ ਦੇ ਪ੍ਰਚਾਰ, ਜਦੋਂ ਕਿਸੇ ਦੀ ਕਿਸ਼ਤੀ ਡੋਲਦੀ ਦੀਂਹਦੀ ਹੈ ਤਾਂ ਫਿਰ ਉਹ ਬੜੇ ਕਿਸਮ ਦੇ ਕਿਸੇ ਤੇ ਇਲਜ਼ਾਮ ਵੀ ਲਾਉਂਦਾ, ਕਿਸੇ ਨੂੰ ਦੋਸ਼ੀ ਠਹਿਰਾਉਂਦਾ। ਜਿਹੜਾ ਕੋਈ ਤੁਹਾਨੂੰ ਉਸ ਖੇਤਰ 'ਚ ਅੱਜ ਬਦਲ ਬਣਦਾ ਨਜ਼ਰ ਆਉਂਦਾ, ਕੋਈ ਅਗਵਾਈ ਕਰਦਾ ਨਜ਼ਰ ਆਉਂਦਾ, ਉਹਨਾਂ ਤੇ ਚਿੱਕੜ ਸਿੱਟਣ ਦੇ ਯਤਨ ਕੀਤੇ ਜਾਂਦੇ ਨੇ। ਸੋ ਤੁਹਾਨੂੰ ਇੱਕ ਗੱਲ ਦਾ ਵਾਅਦਾ ਕਰਦੇ ਹਾਂ, ਵਚਨ ਦਿੰਦੇ ਹਾਂ ਕਿ ਜਿਹੜੇ ਲੋਕ ਇਹ ਪ੍ਰਚਾਰ ਕਰਦੇ ਨੇ ਕਿ ਇਹ ਪੰਜ ਮੈਂਬਰੀ ਕਮੇਟੀ ਪਤਾ ਨਹੀਂ ਕਿਸੇ ਨਾਲ ਸਮਝੌਤਾ ਤਾਂ ਨਹੀਂ ਕਰ ਜੂ, ਵੀਰੋ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਤੁਰੇ ਹੋਏ ਹਾਂ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਤੁਹਾਡੀ ਸੰਗਤ ਦੇ ਰੂਬਰੂ ਕਿ ਕੋਈ ਐਸੀ ਗੱਲ ਨਹੀਂ ਕਦੇ ਤੁਹਾਨੂੰ ਦੇਖਣ ਨੂੰ ਮਿਲੇਗੀ ਜਿੱਥੇ akali dal ਦੁਬਾਰਾ ਦੁਬਿਧਾ 'ਚ ਖੜਾ ਹੋ ਜਾਊਗਾ ਜਾ ਕੇ। ਅਜੋਕੀ ਲੀਡਰਸ਼ਿਪ ਦੀ ਅਗਵਾਈ 'ਚ ਕੋਈ ਸਮਝੌਤਾ ਨਹੀਂ ਹੋਊਗਾ, ਇਸ ਗੱਲ ਦਾ ਵੀ ਤੁਹਾਨੂੰ ਵਚਨ ਹੈ। ਅਸੀਂ ਪੰਥਕ ਸ਼ਕਤੀ ਨੂੰ ਇਕੱਠੇ ਕਰਨ ਲਈ ਲੜ ਰਹੇ ਹਾਂ, ਪਰ ਲੀਡਰਸ਼ਿਪ ਪੰਥ ਪ੍ਰਵਾਨਿਤ ਹੋਵੇ, ਇਹ ਵੀ ਸਾਡਾ ਪਹਿਲਾ ਏਜੰਡਾ ਹੈ। ਔਰ ਦੂਸਰੀ ਇਹ ਵੀ ਬੇਨਤੀ ਹੈ ਤੁਹਾਨੂੰ ਕਿ ਜਿਹੜੀ ਇਹ ਟੀਮ ਬਣ ਕੇ ਤਿਆਰ ਹੋਊਗੀ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ, ਇਹ ਕੋਈ ਸ਼ਖਸੀਅਤਾਂ ਦੀ ਰਾਜਨੀਤੀ ਨਹੀਂ ਹੋਏਗੀ, ਇਹ ਕੋਈ ਵਿਅਕਤੀਆਂ ਦੀ ਰਾਜਨੀਤੀ ਨਹੀਂ ਹੋਏਗੀ, ਇਹ ਇੱਕ ਪੰਥ ਔਰ ਪੰਜਾਬ ਦੇ ਏਜੰਡੇ ਦੀ ਰਾਜਨੀਤੀ ਹੋਊਗੀ। ਇੱਕ ਏਜੰਡਾ ਤੈਅ ਕੀਤਾ ਜਾਊਗਾ ਪੰਥ ਔਰ ਪੰਜਾਬ ਦਾ, ਉਸ ਏਜੰਡੇ ਤੇ ਲੀਡਰਸ਼ਿਪ ਤੁਰੂਗੀ। ਜਿਹਨੂੰ ਉਹ ਏਜੰਡਾ ਪ੍ਰਵਾਨ ਹੋਊਗਾ ਉਹ ਸਾਡੇ ਨਾਲ ਖੜ ਜਾਊਗਾ, ਜਿਹਨੂੰ ਨਹੀਂ ਪ੍ਰਵਾਨ ਉਹ ਆਪਦਾ ਰਸਤਾ ਲੱਭੇ। ਇਸ ਕਰਕੇ ਉਸ ਏਜੰਡੇ ਤੇ ਕੰਮ ਕਰਾਂਗੇ। ਜਿਹੜਾ ਵੀ ਉਸ ਏਜੰਡੇ ਤੇ ਸਾਡੇ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਹੋਵੇ ਉਹ ਮੁਬਾਰਕ ਹੈ, ਪਰੰਤੂ ਜਿਹੜਾ ਸਾਡੇ ਏਜੰਡੇ ਨੂੰ ਹੀ ਪ੍ਰਵਾਨ ਨਹੀਂ ਕਰਦਾ ਉਹਦੇ ਨਾਲ ਸਾਡੀ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਊਗੀ। ਔਰ ਏਜੰਡਾ ਪੰਥ ਔਰ ਪੰਜਾਬ ਦੀਆਂ ਹੱਕੀ ਮੰਗਾਂ, ਕਿਸਾਨਾਂ ਦੇ ਮਸਲੇ, ਪੰਜਾਬ ਦੀਆਂ ਹੱਕੀ ਮੰਗਾਂ, ਪਾਣੀਆਂ ਦੇ ਮਸਲੇ, ਸਾਡੇ ਬੰਦੀ ਸਿੰਘਾਂ ਦੀ ਰਿਹਾਈ, ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੇ ਵਿਦਵਾਨ ਲੋਕ ਤਿਆਰ ਕਰ ਰਹੇ ਨੇ, ਉਹ ਇੱਕ ਏਜੰਡਾ ਵੀ ਸੰਗਤ ਨੂੰ ਦਿੱਤਾ ਜਾਊਗਾ ਕਿ ਅਸੀਂ ਐਸ ਭਾਵਨਾ ਔਰ ਐਸ ਏਜੰਡੇ ਤੇ ਕੰਮ ਕਰਨਾ ਔਰ ਉਸ ਏਜੰਡੇ ਨੂੰ ਲੈ ਕੇ ਪ੍ਰਾਪਤੀ ਲਈ ਅੱਗੇ ਤੁਰਨਾ, ਤਾਂ ਕਿ ਸੰਗਤ ਦਾ ਭਰੋਸਾ ਜੋ akali dal ਤੇ ਕਿਸੇ ਟਾਈਮ ਐਡਾ ਵੱਡਾ ਹੁੰਦਾ ਸੀ ਕਿ ਲੋਕ ਜਦੋਂ ਤੱਕੜੀ ਨੂੰ ਵੋਟ ਪਾਉਂਦੇ ਸੀ, ਪਹਿਲਾਂ ਜਦੋਂ ਪਰਚੀਆਂ ਮਿਲਦੀਆਂ ਹੁੰਦੀਆਂ ਸੀ, ਪਹਿਲਾਂ ਮੱਥੇ ਨੂੰ ਲਾਉਂਦੇ ਹੁੰਦੇ ਸੀ, ਫਿਰ ਵੋਟ ਪਾਉਣ ਜਾਂਦੇ ਹੁੰਦੇ ਸੀ। ਤੇ ਅੱਜ ਇਹ ਸਾਡੇ ਇਹ ਹਾਲਾਤ ਹੋ ਗਏ ਕਿ ਲੋਕ ਇਹ ਕਹਿਣ ਲੱਗੇ ਵੀ ਤੱਕੜੀ ਤਾਂ ਪਤਾ ਨਹੀਂ ਬਦਨਾਮ ਹੋ ਗਈ, ਇਸ ਤਰ੍ਹਾਂ ਸਾਡੀ ਹਾਲਾਤ ਬਣਾਤੇ। ਇਸ ਕਰਕੇ ਵੀਰੋ, ਉਹ ਹਾਲਾਤ ਦੁਬਾਰਾ shiromani akali dal ਦੇ ਉਸ ਪੰਥਕ ਜਮਾਤ ਦੇ ਆਪਾਂ ਬਣਾਉਣੇ ਨੇ ਜਿਹਦੇ ਤੇ ਤੁਸੀਂ ਮਾਣ ਕਰ ਸਕੋ ਔਰ ਸੱਥਾਂ 'ਚ ਬਹਿ ਕੇ ਹਿੱਕ ਠੋਕ ਕੇ ਕਹਿ ਸਕੋ ਕਿ ਸਾਡੀ ਪਾਰਟੀ ਦੇ ਏਜੰਡੇ 'ਚ, ਸਾਡੀ ਪਾਰਟੀ ਦੇ ਕਿਸੇ ਲੀਡਰ 'ਚ ਕੋਈ ਨੁਕਸ ਕੱਢ ਕੇ ਦਿਖਾਓ, ਉਸ ਤਰ੍ਹਾਂ ਦੀ ਲੀਡਰਸ਼ਿਪ ਤੁਹਾਨੂੰ ਆਉਣ ਵਾਲੇ ਸਮੇਂ 'ਚ ਪ੍ਰਵਾਨ ਕਰਕੇ ਤੁਹਾਨੂੰ ਦੇਵਾਂਗੇ, ਜਿਹਦੇ ਤੇ ਸਮੁੱਚਾ ਪੰਥ ਔਰ ਪੰਜਾਬ ਮਾਣ ਕਰ ਸਕੇ। ਸੋ ਮੈਂ ਫੇਰ ਇੱਕ ਵਾਰ ਸਰਦਾਰ ਹਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਜਿੱਥੇ ਤੁਹਾਨੂੰ ਸਾਰੇ ਡੈਲੀਗੇਟ ਸਾਹਿਬਾਨ ਨੂੰ ਬੁਲਾ ਕੇ, ਜਿਨ੍ਹਾਂ ਨੇ ਇੱਕ ਇੱਕ ਕਾਪੀ ਭਰੀ ਹੈ, ਉਹ ਇੱਕ ਸਰਕਲ ਦੇ ਡੈਲੀਗੇਟ ਬਣਦੇ ਨੇ, ਉਹਨਾਂ ਦੇ ਸਨਮਾਨ ਦਾ ਪ੍ਰੋਗਰਾਮ ਰੱਖਿਆ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਔਰ ਤੁਸੀਂ ਵੀ ਵਧਾਈ ਦੇ ਪਾਤਰ ਹੋ, ਜਿਨ੍ਹਾਂ ਨੇ ਬਹੁਤ ਜਲਦੀ ਇਹ ਪ੍ਰਕਿਰਿਆ ਨੂੰ ਪੂਰਾ ਕਰਕੇ ਅਸੀਂ 18 ਤਰੀਕ ਰੱਖੀ ਹੈ ਔਰ ਉਸ ਤੋਂ ਆਪਾਂ ਕਰਕੇ ਇਹਨੂੰ ਉਸ ਤੋਂ ਬਾਅਦ ਡੈਲੀਗੇਟ ਦੀ ਚੋਣ ਕਰਨੀ ਹੈ। ਫਿਰ ਚੋਣ ਕਰਕੇ ਫਿਰ ਆਪਾਂ ਪਾਰਟੀ ਦਾ ਜਿਹੜਾ ਸੈਟਅਪ ਆ ਉਹ ਖੜਾ ਕਰਨਾ। ਸੋ ਉਹਦੇ ਲਈ ਤੁਸੀਂ ਬਹੁਤ ਵੱਡੀ ਪਹਿਲ ਕਦਮੀ ਕੀਤੀ ਹੈ। ਮੈਂ ਤੁਹਾਨੂੰ ਫੇਰ ਇੱਕ ਵਾਰ ਲੱਖ ਲੱਖ ਵਧਾਈ ਦਿੰਦਾ ਔਰ ਤਕਰੀਬਨ 1000 ਕਾਪੀ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਤਕਰੀਬਨ 1 ਲੱਖ ਦੀ ਭਰਤੀ ਦਾ ਜਿਹੜਾ ਸਾਰਾ ਪ੍ਰੋਗਰਾਮ ਹੈ, ਤੁਸੀਂ ਇਹ ਕਾਪੀਆਂ ਲੈ ਕੇ ਆਏ ਹੋ, ਮੈਂ ਤੁਹਾਨੂੰ ਵਧਾਈ ਦਿੰਦਾ। ਇਹ ਸਾਰੇ ਪੰਜਾਬ ਲਈ, ਸਾਰਿਆਂ ਲਈ ਇੱਕ, ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਸਾਰਿਆਂ ਨੂੰ ਇਹਦੇ ਨਾਲ ਥੋੜੀ ਬਹੁਤੀ ਹੌਸਲਾ ਵੀ ਮਿਲੂਗਾ ਔਰ ਥੋੜੀ ਬਾਹਲੀ ਚਿਣਗ ਵੀ ਲੱਗੂਗੀ ਕਿ ਅਸੀਂ ਵੀ ਜਲਦੀ ਤੋਂ ਜਲਦੀ ਇਹ ਮੁਕੰਮਲ ਕਰਕੇ ਦਈਏ। ਸੋ ਮੈਂ ਇੱਕ ਵਾਰ ਫੇਰ ਤੁਹਾਡਾ ਨਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਭੁਪਿੰਦਰ ਸਿੰਘ ਜੀ ਸ਼ੇਖੂਪੁਰਾ ਔਰ ਸਾਰੀ ਇਹਨਾਂ ਦੀ ਸਮੁੱਚੀ ਟੀਮ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਤੁਸੀਂ ਇੱਕ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਚੜ੍ਹਦੀ ਕਲਾ ਲਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਲਈ ਇੱਕ ਵਾਰ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਭਰੋਸਾ ਕਰੋ ਔਰ ਤੁਸੀਂ ਅੱਜ ਤੋਂ 2 ਮਹੀਨੇ ਬਾਅਦ ਮਾਣ ਕਰੋਗੇ ਕਿ ਉਸ ਟੀਮ ਨੇ ਤੁਹਾਨੂੰ ਇੱਕ ਐਸੀ ਲੀਡਰਸ਼ਿਪ ਔਰ ਇੱਕ ਐਸਾ ਲੀਡਰਸ਼ਿਪ ਤੋਂ ਕਿ ਲੋਕਾਂ ਨੂੰ ਇਹ ਗੱਲਾਂ ਵੀ ਅੱਜ ਤੱਕ ਅੱਜ ਜਾਅਲੀ ਹੋ ਲੱਗਦੀਆਂ ਹੋਣਗੀਆਂ, ਪਰ ਅਸੀਂ ਤੁਹਾਨੂੰ ਵਚਨ ਦਿੰਨੇ ਆ ਕਿ ਇਹਨਾਂ ਗੱਲਾਂ ਤੇ ਪੂਰੇ ਉਤਰ ਕੇ ਤੁਹਾਡੇ ਭਾਵਨਾਵਾਂ ਦੀ ਕਦਰ ਕਰਦੇ ਹੋਏ ਤੁਹਾਨੂੰ ਇੱਕ shiromani akali dal ਦਾ ਅਸਲੀ ਚਿਹਰਾ ਮੋਹਰਾ ਜਿਹੜਾ ਉਹ ਦਿਖਾਵਾਂਗੇ, ਜਿਹਦੇ ਤੁਸੀਂ ਮਾਣ ਕਰੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।